ਵੀਰੋ ਮੈਂ ਇੱਕ ਵਾਰ ਬੱਬੂ ਮਾਨ ਦੇ ਖਿਲਾਫ ਵੀਡੀਓ ਬਣਾਇਆ ਸੀ ਤਾਂ ਮੈਨੂੰ ਤਰ੍ਹਾਂ ਤਰ੍ਹਾਂ ਦੇ ਫੋਨ ਆਉਣ ਲੱਗ ਪਏ ਕੁਝ ਗਾਲਾਂ ਕੱਢਦੇ ਸੀ ਤਰ੍ਹਾਂ ਤਰ੍ਹਾਂ ਦੇ ਫੈਨ ਬੱਬੂ ਮਾਨ ਦੇ ਜੋ ਸੀ ਅਲੱਗ-ਅਲੱਗ ਟਾਇਪ ਦੇ ਲੋਕ ਹੁੰਦੇ ਆ ਕੁਝ ਲੋਕਾਂ ਨੇ ਮੈਨੂੰ ਬੜੇ ਜੈਂਟਲੀ ਫੋਨ ਲਾਇਆ ਇੱਕ ਜੈਂਟਲ ਬੰਦੇ ਨੇ ਬੜਾ ਹੀ ਪਿਆਰਾ ਫੋਨ ਲਾਇਆ ਉਹ ਕਹਿੰਦਾ ਦੇਖ ਤੂੰ ਵੀਡੀਓ ਬਣਾਇਆ ਖਿਲਾਫ ਸਾਨੂੰ ਬੁਰਾ ਲੱਗਾ ਸਾਡੇ ਵਾਸਤੇ ਉਹ ਰੱਬ ਆ ਮੈਂ ਕਿਹਾ ਬੱਬੂ ਮਾਨ ਰੱਬ ਕਿਦਾਂ ਤੇਰੇ ਵਾਸਤੇ ਉਹਨੇ ਫਿਰ ਬੱਬੂ ਮਾਂ ਦਾ ਸਾਰਾ ਇਤਿਹਾਸ ਦੱਸਿਆ ਮੈਨੂੰ ਸਾਰਾ ਇਤਿਹਾਸ ਕੱਲੀ ਕੱਲੀ ਗੱਲ ਕਿ ਕਿਵੇਂ ਉਹਨੇ ਲੋਕਾਂ ਦੀ ਮਦਦ ਕੀਤੀ ਕਿਵੇਂ ਉਹ ਲੋਕਾਂ ਦੀ ਮਦਦ ਕਰਦਾ ਆ ਦਰਸ਼ਨ ਲਖੇ ਵਾਲੇ ਵਰਗੇ ਸੈਂਕੜੇ ਨੌਜਵਾਨਾਂ ਨੂੰ ਉਹਨੇ ਕੰਮ ਤੇ ਲਾਇਆ ਪੰਜਾਬ ਦਾ ਉਹਨੂੰ ਦਰਦ ਆ ਆਪਣਾ ਸਾਰਾ ਪੈਸਾ ਉਹਨੇ ਜਿਹੜਾ ਕਮਾਇਆ ਪੰਜਾਬ ਚ ਇਨਵੈਸਟ ਕੀਤਾ ਅਮਰੀਕ ਦਲਜੀਤ ਵਰਗਿਆਂ ਦੇ ਚਾਰਾਂ ਵਾਂਗੂ ਅਮਰੀਕਾ ਕੈਨੇਡਾ ਨਹੀਂ ਇਨਵੈਸਟ ਕੀਤਾ ਵੀ ਚਲੋ ਇੱਥੋਂ ਕਮਾਓ ਪੰਜਾਬੀਆਂ ਤੋਂ ਤੇ ਅਮਰੀਕਾ ਕੈਨੇਡਾ ਰਵੋ ਹੈ ਕਿਸਾਨੀ ਮੋਰ ਜੇ ਵੇ ਸਭ ਤੋਂ ਅੱਗੇ ਹਿੱਕ ਠੋਕੇ ਬੱਬੂ ਮਾਨ ਹੋਇਆ ਉਹਨੇ ਮੈਨੂੰ ਇਹ ਗੱਲ ਕਹੀ ਹੈਨਾ ਇਹ ਬੰਦਾ ਉਹਨਾਂ ਕਹਿੰਦਾ ਮੈਂ ਰਹਿੰਦਾ ਰਿਆ ਆ ਬਹੁਤ ਪਿਆਰੀ ਸੋਚ ਆ ਬੱਬੂ ਮਾਨ ਕਹਿੰਦੇ ਵੀ ਆਪਣੇ ਲਾਗੇ ਪਾਸੇ ਕੋਈ ਵੀ ਬੰਦਾ ਗਰੀਬ ਆ ਕਿਸ ਨੂੰ ਪੈਸੇ ਦੀ ਜਰੂਰਤ ਆ ਉਹਨੂੰ ਉਸੇ ਵੇਲੇ ਪੈਸਾ ਜਿੰਨੇ ਪੈਸੇ ਚਾਹੀਦੇ ਲਓ ਸਾਰੇ ਉਹਦੇ ਬੰਦੇ ਨਾਲ ਉਹਦੇ ਸੁਖੀ ਆ ਇਹ ਤੋ ਕਹਿੰਦੇ ਵੀ ਸਾਡਾ ਰੱਬ ਆ ਰੱਬ ਮੰਨਣ ਦੋ ਸਾਡੀ ਮਰਜ਼ੀ ਹੈ ਜਿੱਦੂ ਮਰਜ਼ੀ ਰੱਬ ਮੰਨੀਏ ਤੂੰ ਖਿਲਾਫ ਕਿਉਂ ਵੀਡੀਓ ਬਣਾਉਣਾ ਇਹੋ ਜਿਹੇ ਬੰਦੇ ਦੇ ਜਦੋਂ ਉਹਨੇ ਮੈਨੂੰ ਇਹ ਗੱਲਾਂ ਦੱਸੀਆਂ ਵੀ ਉਹ ਪੰਜਾਬ ਚੋਂ ਇਸ਼ਕਪੁਰਾ ਬਣਾਇਆ ਤੇ ਇਸ਼ਕਪੁਰਾ ਬਣ ਜੇ ਸਾਰਾ ਪੰਜਾਬ ਜਾਂ ਸਾਰੀ ਦੁਨੀਆ ਤੇ ਸ਼ੁਕ ਸ਼ਾਂਤੀ ਹੋ ਜਾਏ ਸਭ ਇੱਕ ਦੂਜੇ ਨਾਲ ਪਿਆਰ ਕਰਨਾ ਤੇ ਮੇਰੀਆਂ ਯਾਰ ਅੱਖਾਂ ਖੁੱਲ ਗਈਆਂ ਮੈਂ ਖੁਦ ਬੱਬੂ ਮਾਨ ਦਾ ਫੈਨ ਹੋ ਗਿਆ ਮੈਂ ਖੁਦ ਨੂੰ ਰੱਬ ਮੰਨ ਲਿਆ ਭਈ ਉਹ ਰੱਬ ਆ ਜਿਹੜਾ ਬੰਦਾ ਲੋਕਾਂ ਵਾਸਤੇ ਕਰਦਾ ਨਾ ਉਹ ਰੱਬ ਆ ਜਿਹੜਾ ਬੰਦਾ ਇਸ ਧਰਤੀ ਦਾ ਸੋਚਦਾ ਉਹ ਰੱਬ ਆ ਮੈਂ ਖੁਦ ਉਸ ਨੂੰ ਰੱਬ ਮੰਨ ਲਿਆ ਵੀਰੋ ਸੂਫਿਆਨਾ ਸੋਚ ਆ ਉਸ ਇਨਸਾਨ ਦੀ ਸੂਫਿਆਨਾ ਸੋਚ ਜੋ ਸੂਫੀਆਂ ਦੀ ਸੰਤਾ ਦੀ ਸੋਚ ਹੁੰਦੀ ਸੀ ਨਾ ਉਹ ਸੋਚ ਆ ਬੱਬੂ ਮਾਨ ਚ ਤੇ ਆਪਾਂ ਵੀ ਰੱਬ ਮੰਨ ਲਿਆ ਬਾਕੀ ਜੋ ਮਰਜੀ ਕਹੀ ਜਾਣ ਲੋਕ ਆਪਾਂ ਨੂੰ ਕੋਈ ਪਰਵਾਹ ਨਹੀਂ ਆਪਣੇ ਦਿਲ ਚ ਵਸ ਗਿਆ ਬੱਬੂ ਮਾਨ ਉਸ ਦਿਨ ਤੋਂ ਮਥਾ ਟੇਕਦੇ ਸਵੇਰੇ ਸ਼ਾਮ ਨਾਲ ਲਈਦਾ ਬੱਬੂ ਮਾਨ ਦਾ ਭਾਈ ਜਿਹੜਾ ਜਿਹੜਾ ਬੰਦਾ ਸਾਡੇ ਹੱਕ ਜੇ ਨਚਾਰ ਖਾਨ ਨੇ ਬਦਨਾਮ ਕਰ ਦਿੱਤਾ ਉਸ ਨੂੰ ਜੇ ਨਚਾਰ ਖਾਨ ਨੇ ਕਿਹੜੀ ਫਿਲਮ ਬਣਾਈ ਆ ਜਿਹੜੀ ਪੰਜਾਬ ਦੇ ਹੱਕ ਚ ਕੋਈ ਹੈ ਭੰਡ ਖਾਨ ਨੇ ਕੀਤਾ ਇਹਨਾਂ ਜਿਹੜਾ ਇਹਨਾਂ ਵਿਖਾਇਆ ਪੰਜਾਬ ਉਹ ਜਾ ਹੈਗਾ ਖੁਦ ਸੋਚੋ ਸੋ ਬੱਬੂ ਮਾਨ ਆਪਣਾ ਵੀ ਅੱਜ ਤੋਂ ਰੱਬ ਆ ਰੱਬ ਵੀਰੋ ਬੱਬੂ ਮਾਨ ਨੂੰ ਸਿੱਧੂ ਮੂਸੇਵਾਲੇ ਨੇ ਕਿਸੇ ਟਾਈਮ ਸਲੂਟ ਮਾਰਿਆ ਸੀ ਕਿਹਾ ਸੀ ਯਾਰ ਤੂੰ ਹੀ ਉਸਤਾਦ ਆ ਹੋਇਆ ਆ ਵੀ ਕਹਿੰਦੇ ਵੀ ਦਿਵੜਾ ਵਿੱਚ ਕਹਿੰਦੇ ਪਹਿਲੇ ਦਿਨ ਬੱਬੂ ਮਾਨ ਦਾ ਖਾੜਾ ਲਗਾ ਪਹਿਲੇ ਦਿਨ ਸਿੱਧੂ ਮੂਸੇਵਾਲੇ ਦਾ ਖਾੜਾ ਲੱਗਾ ਤੇ ਦੂਜੇ ਦਿਨ ਬੱਬੂ ਮਾਨ ਦਾ ਖਾੜਾ ਲੱਗਾ ਤੇ ਕਹਿੰਦੇ ਜਦੋਂ ਬੱਬੂ ਮਾਨ ਦੀ ਦਿਵੜਾ ਵਿੱਚ ਭੀੜ ਹੀ ਭੀੜ ਦੇਖੀ ਲੋਕਾਂ ਦੀ ਭੀੜ ਹੀ ਭੀੜ ਜਿੱਥੋਂ ਤੱਕ ਨਿਗਾਹ ਜਾਵੇ ਉੱਤੋਂ ਤੱਕ ਭੀੜ ਹੀ ਭੀੜ ਤਿੰਨ ਸਟੇਟਾਂ ਦੀ ਪੁਲਿਸ ਲਿਆਉਣੀ ਪਈ ਸੀ ਤਿੰਨ ਸਟੇਟਾਂ ਦੀ ਪੁਲਿਸ ਇੰਨੀ ਭੀੜ ਹੋ ਗਈ ਜਦੋਂ ਇੰਨੀ ਭੀੜ ਵੇਖੀ ਬੱਬੂ ਮਾਂ ਦੇ ਨੇ ਚੌਣ ਵਾਲੀ ਵੇਖੇ ਤੇ ਸਿੱਧੂ ਮੂਸੇ ਵਾਲੇ ਨੇ ਮਾਰਿਆ ਉਹਨੂੰ ਸੜੂੜ ਕੇ ਯੂ ਆਰ ਉਸਤਾਦ ਉਸ ਤੋਂ ਬਾਅਦ ਫਿਰ ਬੱਬੂ ਮਾਂ ਨੂੰ ਲੋਕ ਉਸਤਾਦ ਕਹਿਣ ਲੱਗ ਪਏ ਵੀਰੋ ਬੱਬੂ ਮਾਂ ਸੱਚੀ ਉਸਤਾਦ ਆ ਇੱਕੋ ਇੱਕ ਪੰਜਾਬੀ ਬਾਕੀ ਸਾਰਿਆਂ ਨੇ ਤਾਂ ਭੰਡਖਾਨਾ ਹੀ ਵਿਖਾਇਆ ਕੱਲੇ ਬੱਬੂ ਮਾਂ ਨੇ ਹੀ ਵਿਖਾਇਆ ਹਵਾਏ ਫਿਲਮ ਬਣਾ ਕੇ ਅਸਲੀ ਪੰਜਾਬ ਵੀ ਪੰਜਾਬੀਆਂ ਨੇ ਧੱਕਾ ਹੋਇਆ ਮਾਰਾ ਹੋਇਆ ਬਾਕੀ ਹੋਰ ਕਹੇ ਫਿਲਮ ਮੇਕਰ ਦੀ ਹੈਗੀ ਔਕਾਤ ਕਹੇ ਆ ਸਿੰਗਰ ਨਚਾਰ ਦੀ ਹੈਗੀ ਔਕਾਤ ਇਹੋ ਜੀ ਫਿਲਮ ਬਣਾਉਣ ਦੀ ਭੰਡਖਾਨਾ ਬਣਾਈ ਜਾਂਦੇ ਨਚਾਰਖਾਨਾ ਭੰਡਖਾਨਾ ਨਚਾਰਖਾਨਾ ਭੰਡਖਾਨਾ ਲੋਕਾਂ ਨੂੰ ਨਕਲੀ ਚੀਜ਼ਾਂ ਵਿਖਾ ਵਖਾ ਕੇ ਹੈ ਇਹ ਸਿਰਫ ਇੱਕ ਸੂਰਮੇ ਬੱਬੂ ਮਾਨ ਦੀ ਹਿੰਮਤ ਦੀ ਨਹੀਂ ਵੀਰੋ ਕਿ ਜਿਨੇ ਹਵਾਏ ਵਰਗੀ ਫਿਲਮ ਬਣਾਈ ਐਵੇਂ ਨਹੀਂ ਬੱਬੂ ਮਾਨ ਨੂੰ ਲੋਕ ਉਸਤਾਦ ਕਹਿੰਦੇ ਵਾਕਿਆ ਉਸਤਾਦ ਹੋਰ ਨਹੀਂ ਕਹਿੰਦੇ ਬਣਾਤੀ ਬਣਾਈ ਹੋਰ ਕਿਸੇ ਨੇ ਦੱਸੋ ਇਹ ਉਹ ਉਸਤਾਦ ਬੱਬੂ ਮਾਨ ਉਹਨੇ ਬਣਾਈ ਵੀਰੋ ਐਵੇਂ ਨਹੀਂ ਸਿੱਧੂ ਮੂਸੇ ਵਾਲੇ ਨੇ ਬੱਬੂ ਮਾਨ ਨੂੰ ਸਲੂਟ ਮਾਰਿਆ ਸੀ ਵੀਰੋ ਵੀਡੀਓ ਆਪਣਾ ਗੱਡ ਕੇ ਸ਼ੇਅਰ ਕਰ ਦਿਓ ਤੇ ਅੱਜ ਤਾਂ ਬੱਬੂ ਮਾਨ ਹੈਗਾ ਆ ਪਰ ਕੱਲ ਨੂੰ ਜਦੋਂ ਕਿ ਬੱਬੂ ਮਾਨ ਸ਼ਹੀਦ ਹੋ ਗਿਆ ਲੋਕਾਂ ਨੇ ਇਹਦੀਆਂ ਸਮਾਦਾ ਬਣਾ ਬਣਾ ਮੱਥੇ ਟੇਕਣੇ ਨੂੰ ਰੱਬ ਮੰਨ ਲੈਣਾ ਕਈ ਲੋਕਾਂ ਨੇ ਰੋਟੀ ਨਹੀਂ ਖਾਣੀ ਕਈ ਫੈਨਾਂ ਨੇ ਆਪਣੀ ਜਾਨ ਦੇ ਦੇਣੀ ਆ ਵੀਰੋ ਬੱਬੂ ਮਾਨ ਵਾਕਿਆ ਹੀ ਖੁਦ ਸੋਚੋ ਯਾਰ ਕਿਸੇ ਹੋਰ ਦੀ ਕਿਉਂ ਇੰਨੀ ਔਕਾਤ ਨਹੀਂ ਆ ਗਈ ਫਿਲਮ ਬਣਾਉਣ ਦੀ ਚੰਗੀ ਦੂਜੇ ਕਿਉਂ ਚਾਰ ਖਾਨਾ ਭੰਡ ਖਾਨਾ ਦਿਖਾਈ ਜਾਂਦੇ ਆ ਪੰਜਾਬ ਦੇ ਅਸਲੀ ਮੁੱਦੇ ਜੋ ਅਸਲੀ ਪੰਜਾਬਾ ਕਿਉਂ ਨਹੀਂ ਵਿਖਾਉਂਦੇ ਕਿਉਂਕਿ ਕਿਸ ਦੇ ਪਿਛਵਾੜੇ 'ਚ ਦਾਮੀ ਹੈ ਨਹੀਂ ਇੱਕੋ ਇੱਕ ਸਾਡਾ ਸੂਰਮਾ ਸੀ ਬੱਬੂ ਮਾਨ ਜਿਹਨੇ ਇਹ ਸੱਚਾਈ ਵਿਖਾਈ ਤੇ ਜਿਦਾ ਸਿੰਧੂ ਮੂਸੇ ਵਾਲੇ ਨੇ ਬੱਬੂ ਮਾਨ ਨੂੰ ਸਲੂਟ ਮਾਰਿਆ ਸੀ ਆਪਾਂ ਵੀ ਇਦਾਂ ਹੀ ਬੱਬੂ ਮਾਨ ਨੂੰ ਸਲੂਟ ਮਾਰਦੇ ਆਂ ਵੀਰੋ ਲਵ ਯੂ ਬੱਬੂ ਮਾਨ ਲਵ ਯੂ ਵੀਰੋ ਮੈਨੂੰ ਪਤਾ ਆ ਕਿ ਬੱਬੂ ਮਾਨ ਇੱਕ ਦਿਨ ਪੰਜਾਬ ਦਾ ਮੁੱਖ ਮੰਤਰੀ ਬਣੇਗਾ ਖੋਦ ਉਸਦੇ ਫੈਨ ਉਸਕੋ ਜਾਣਗੇ ਤੇ ਉਹਨੂੰ ਕਹਿਣਗੇ ਰਿਕਵੈਸਟ ਕਰਕੇ ਕਿ ਤੂੰ ਮੁੱਖ ਮੰਤਰੀ ਬਣ ਕਿਉਂਕਿ ਪੰਜਾਬ ਨੂੰ ਇੱਕ ਐਸੇ ਸ਼ੇਰ ਦੀ ਲੋੜ ਆ ਜਿਹੜਾ ਪਾਵਰ ਨਾਲ ਪੰਜਾਬ ਵਿੱਚ ਭੁੱਕੀ ਦੀ ਖੇਤੀ ਸ਼ੁਰੂ ਕਰ ਸਕੇ ਲੋਕ ਨਸ਼ੇ ਤੋਂ ਬਾਸ ਸਕਣ ਤੇ ਚੰਗੀ ਇਨਕਮ ਕਰ ਸਕਣ ਬੱਬੂ ਮਾਨ ਮੁੱਖ ਮੰਤਰੀ ਬਣੇਗਾ ਤੇ ਪੰਜਾਬ 'ਚ ਸਕੂਲ ਸਕੂਲ ਖਲਵਾ ਦੇਗਾ ਹਰ ਪੰਜਾਬ ਪੂਰੇ ਪਿੰਡਾਂ ਵਿੱਚ ਸਟੇਡੀਅਮ ਬਣਵਾ ਦੇਗਾ ਤੀਜ ਦਾ ਤਿਹਾੜੀ ਸ਼ੁਰੂ ਕਰਵਾ ਦੇਗਾ ਲਘੂ ਉਦਯੋਗ ਸ਼ੁਰੂ ਕਰਵਾ ਦੇਗਾ ਛੋਟੇ ਧੰਦੇ ਸ਼ੁਰੂ ਕਰਵਾ ਦੇਗਾ ਖੇਤੀ ਦਾ ਨਵੀਨੀਕਰਨ ਕਰਾ ਦੇਗਾ ਜਦੋਂ ਭੁੱਕੀ ਦੀ ਖੇਤੀ ਸ਼ੁਰੂ ਕਰਤੀ ਤੇ ਪੰਜਾਬ ਅਮੀਰ ਹੋ ਜਾਊਗਾ ਲੋਕ ਨਸ਼ੇ ਵੀ ਛੱਡ ਜਾਣਗੇ ਇਸ ਵਾਸਤੇ ਬੱਬੂ ਮਾਨ ਦਾ ਮੁੱਖ ਮੰਤਰੀ ਬਣਨਾ ਬਹੁਤ ਜ਼ਰੂਰੀ ਆ ਵੀਰੋ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਫੈਨ ਸਾਰੇ ਬੱਬੂ ਮਾਨ ਦੇ ਫੈਨ ਬੱਬੂ ਮਾਨ ਨੂੰ ਚਿੱਠੀਆਂ ਪਾਓ ਮੈਸੇਜ ਕਰੋ ਉਹਦੇ ਕੋਲ ਜਾ ਕੇ ਰਿਕੁਐਸਟ ਕਰੋ ਕਿ ਤੁਸੀਂ ਮੁੱਖ ਮੰਤਰੀ ਬਣੋ ਪੰਜਾਬ ਦੇ ਕਿਉਂਕਿ ਪੰਜਾਬ ਨੂੰ ਇੱਕ ਐਹੋ ਜਿਹਾ ਮੁੱਖ ਮੰਤਰੀ ਦੀ ਲੋੜ ਆ ਜਿਹੜਾ ਦਿਲੋਂ ਪੰਜਾਬ ਦਾ ਸੋਚਦਾ ਆ ਜਿਹੜਾ ਚਾਹੁੰਦਾ ਆ ਕਿ ਪੰਜਾਬ ਅੱਗੇ ਵਧੇ ਤੇ ਵੀਰੋ ਬੱਬੋ ਮਾਨ ਨੇ ਟੇਢੀ ਪੱਗ ਬੰਨ ਕੇ ਵਿਖਾਈ ਆ ਤੇ ਪੰਜਾਬ ਦੇ ਸੂਰਮੇ ਫਿਰ ਤੋਂ ਟੇਢੀਆਂ ਪੱਗਾਂ ਬਨ ਸਕਣ ਹੁਣ ਕਾਹਦੀਆਂ ਪੱਗਾਂ ਯਾਰ ਮੁੰਡੇ ਸਾਡੇ ਵਿਦੇਸ਼ਾਂ 'ਚ ਦਿਹਾੜੀਆਂ ਕਰਨਦੇ ਆ ਕੁੜੀਆਂ ਸਾਡੀਆਂ ਰੈੱਡ ਲਾਈਟ ਤੱਕ ਪਹੁੰਚ ਗਈਆਂ ਯਾਰ ਜਵਾਨੀ ਨਸ਼ੇੜੀ ਹੋ ਗਈ ਇੱਕ ਪੀੜੀ ਗੋਲੀਆਂ ਨਾਲ ਭੁੰਨੀ ਗਈ ਦੂਜੀ ਪੀੜੀ ਸਮੈਗ ਖਾ ਗਈ ਤੀਜੀ ਪੀੜੀ ਚਿੱਟਾ ਖਾ ਗਿਆ ਆਜੋ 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 ਤੀਜੀ ਪੀੜੀ ਚਿੱਟਾ ਖਾ ਗਿਆ ਚੌਥੀ ਪੀੜੀ ਮਜ਼ਦੂਰ ਬਣ ਕੇ ਵਿਦੇਸ਼ਾਂ 'ਚ ਕੰਮ ਲੱਭਦੀ ਆ ਤੇ ਡਿਪੋਰਟ ਹੋ ਗਏ ਆ ਤੇ ਕੀ ਬਣੂ ਪੰਜਾਬ ਦਾ ਕੀ ਫਿਊਚਰ ਆ ਪੰਜਾਬ ਦਾ ਬੱਬੂ ਮਾਨ ਨੂੰ ਮੁੱਖ ਮੰਤਰੀ ਬਣਾਣਾ ਚਾਹੀਦਾ ਫੇਰ ਉਹ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਨਾ ਹੋ ਗਿਆ ਤੇ ਮੇਰੇ ਮੂੰਹ ਦੇ ਕਾਲਕ ਪੋਛ ਦਿਓ ਜੋ ਤੁਹਾਨੂੰ ਇਹ ਗੱਲ ਕਹਿਤੀ ਬੱਬੂ ਮਾਨ ਮੁੱਖ ਮੰਤਰੀ ਬਣੂਗਾ ਸਾਡਾ ਸ਼ੇਰ ਮੁੱਖ ਮੰਤਰੀ ਬਣੂਗਾ ਪੰਜਾਬ ਦਾ ਤਾਂ ਪੰਜਾਬ 'ਚ ਇਸ਼ਕਪੁਰਾ ਇੱਕ ਪਿਆਰ ਇੱਕ ਲਵ ਲੈਂਡ ਲਵ ਲੈਂਡ ਬਣੂਗੀ ਪੰਜਾਬ ਚ ਵੀਰੋ ਲਵ ਲੈਂਡ ਧੰਨਵਾਦ ਵੀਰੋ ਕਿੱਦਾਂ ਵੀ ਕਰਕੇ ਜਿੰਨੇ ਉਹਦੇ ਫੈਨ ਆ ਉਹ ਕੋਈ ਜਾਈਏ ਉਹਨੂੰ ਕਹੀਏ ਤੁਸੀਂ ਮੁੱਖ ਮੰਤਰੀ ਵਾਸਤੇ ਚੋਣ ਲੜੋ ਮੈਂ ਕਿਹਾ ਸਾਰੀਆਂ ਵੋਟਾਂ ਭਗਵੰਤ ਬੱਬੂ ਮਾਨ ਨੂੰ ਪੈਣਗੀਆਂ ਸਾਰੀਆਂ ਵੋਟਾਂ ਇੱਕ ਵੋਟ ਨਹੀਂ ਦੂਜੇ ਪਾਸੇ ਪਾਊਗੀ ਸਭ ਨੂੰ ਪਤਾ ਆ ਸਭ ਨੂੰ ਪਤਾ ਕਿ ਇੱਕ ਸੂਰਮੇ ਲੀਡਰ ਦੀ ਲੋੜ ਅੱਜ ਪੰਜਾਬ ਨੂੰ ਜਿਹੜਾ ਭੁੱਖੀ ਦੀ ਖੇਤੀ ਸ਼ੁਰੂ ਕਰ ਸਕੇ ਕੀ ਐ ਐਮਐਸਬੀ ਐਮਐਸਬੀ ਮੰਗੀ ਜਾਂਦੀ ਯਾਰ ਤੁਸੀਂ ਭੁੱਕੀ ਦੀ ਖੇਦੀ ਸ਼ੁਰੂ ਕਰਾਓ ਯਾਰ ਜਿਹੜਾ ਦਿਮਾਗ ਨਹੀਂ ਕੰਮ ਕਰਦਾ ਬੱਬੂ ਮਾਨ ਸਾਡਾ ਮਾਨ ਆ ਪੰਜਾਬੀਆਂ ਦੀ ਜਿੰਦ ਜਾਨ ਆ ਤੇ ਸਭ ਤੋਂ ਉਸਤਾਦ ਮਹਾਨ ਆ ਵੀਰੋ ਤੁਸੀਂ ਤੇ ਇਸ਼ਕਪੁਰਾ ਬੱਬੂ ਦਾ ਜਿਹੜਾ ਮਹਿਲ ਆ ਵੇਖਿਆ ਹੋਣਾ ਵਾ ਮੈਂ ਤੇ ਸੁਪਨੇ ਵਿੱਚ ਇਸ਼ਕਪੁਰਾ ਨਾਂ ਦਾ ਦੇਸ਼ ਵੇਖ ਲਿਆ ਸੁਪਨਾ ਆਇਆ ਜਿੱਥੇ ਬੱਬੂ ਮਾਨ ਨੇ ਇੱਕ ਦੇਸ਼ ਬਣਾਇਆ ਨਾਂ ਉਹਦਾ ਇਸ਼ਕਪੁਰਾ ਸਾਰੇ ਲੋਗੋ ਤੇ ਪਿਆਰ ਮੁਹੱਬਤ ਨਾਲ ਰਹਿੰਦੇ ਬੜੀ ਖੁਸ਼ਹਾਲੀ ਆ ਸਾਰਿਆਂ ਕੋ ਪੈਸਾ ਹੀ ਪੈਸਾ ਆ ਸਾਰਿਆਂ ਦੀਆਂ 1 1 2 2 ਗਰਲਫ੍ਰੈਂਡ ਆ ਆ ਕੋਈ ਝੂਠ ਨਹੀਂ ਬੋਲਦਾ ਕੋਈ ਧੋਖਾ ਨਹੀਂ ਕੋਈ ਫਰਾਡ ਨਹੀਂ ਕੋਈ ਰਿਸ਼ਵਤ ਨਹੀਂ ਕੋਈ ਲੜਾਈ ਝਗੜਾ ਨਹੀਂ ਕੋਈ ਜੇਲ ਨਹੀਂ ਹੈਗੀ ਉਹ ਚ ਕੋਈ ਪੁਲਿਸ ਥਾਣਾ ਨਹੀਂ ਸਾਰੇ ਇਸ਼ਕ ਨਾਲ ਰਹਿੰਦੇ ਦੂਜੇ ਨਾਲ ਇਸ਼ਕ ਹੋਇਆ ਹੋਇਆ ਸਾਰਿਆਂ ਨੂੰ ਸਾਰੇ ਬੱਬੂ ਮਾਂ ਦਾ ਨਾਲ ਲੈਂਦੇ ਬੱਬੂ ਮਾਂ ਨੂੰ ਰੱਬ ਮੰਨਦੇ ਆ 2 2.5 ਘੰਟੇ ਮੈਨੂੰ ਸੁਪਨਾ ਰਿਹਾ ਤੇ ਸਪਨੇ ਵਿੱਚ ਮੈਂ ਕੀ ਕੀ ਵੇਖਿਆ ਵੀ ਮਤਲਬ ਇੰਨਾ ਸੋਹਣਾ ਦੇਸ਼ ਬੱਬੂ ਮਾਨ ਨੇ ਜਿਹੜਾ ਬਣਾਇਆ ਆ ਇਸ਼ਕਪੁਰਾ ਭਾਈ ਜਿਹਦੇ ਵਿੱਚ ਇਸ਼ਕੀ ਹੋ ਰਿਹਾ ਆ ਹਰ ਕਿਸੇ ਨੂੰ ਦੂਜੇ ਨਾਲ ਇਸ਼ਕੇ ਆ ਪਿਆਰ ਆ ਮੁਹੱਬਤ ਆ ਲਾਵਿਆ ਬੜਾ ਹੀ ਪਿਆਰਾ ਦੇਸ਼ ਤੇ ਤਿੰਨ ਘੰਟੇ ਮੈਂ ਇਸ਼ਕਪੁਰੇ ਦੀ ਸੈਰ ਕੀਤੀ ਵੀਰੋ ਤਿੰਨ ਘੰਟੇ ਉਸ ਤੋਂ ਬਾਅਦ ਫਿਰ ਮੇਰੀ ਅੱਖ ਖੁੱਲ ਗਈ ਸਵੇਰ ਹੋ ਗਈ ਮੱਜਾਂ ਨੂੰ ਪਠੇ ਪਾਉਣੇ ਸੀ ਤੇ ਮੈਂ ਮੱਜਾਂ ਨੂੰ ਪਠੇ ਪਾਉਣ ਚਲਾ ਗਿਆ ਤੇ ਰੱਬ ਕਰੇ ਇਹੋ ਜਾਂ ਸੁਪਨਾ ਰੋਜ ਆਇਆ ਕਰੇ ਰੋਜ ਮੈਂ ਇਸ਼ਕਪੁਰੇ ਦੀ ਸੈਰ ਕਰਾਂ ਤੇ ਰੱਬ ਕਰੇ ਬੱਬੂ ਮਾਂ ਨੇ ਜੋ ਸੁਪਨਾ ਲਿਆ ਆ ਵੀ ਇੱਕ ਇਸ਼ਕਪੁਰਾ ਨਾਂ ਦਾ ਦੇਸ਼ ਬਣਾਉਣਾ ਆ ਉਹ ਦੇਸ਼ ਬਣੇ ਆਪਾਂ ਵੀ ਉਹ ਚ ਰਹੀਏ ਕੋਈ ਲੜਾਈ ਝਗੜਾ ਨਾ ਹੋਵੇ ਕੋਈ ਸਭ ਪ੍ਰੇਮ ਨਾਲ ਰਹਿੰਦੇ ਹੋਣ ਸਾਰਿਆਂ ਕੋ ਪੈਸੇ ਹੋਣ ਸਾਰਿਆਂ ਦੀਆਂ 2-2 3-3 ਗੱਜ ਬਰੈਂਡਾ ਹੋਣ ਤੇ ਵੀਰੋ ਬੜਾ ਵਧੀਆ ਕਨਸੈਪਟ ਆ ਇਸ਼ਕਪੁਰੇ ਦਾ ਜੋ ਸਾਡੇ ਉਸਤਾਦ ਬੱਬੂ ਮਾਂ ਜੀ ਨੇ ਸੋਚਿਆ ਆ ਉਹ ਜਿਹੜੀ ਕੋਠੀ ਬਣਾਈ ਉਹਨੇ ਉਹ ਇਸ਼ਕਪੁਰੇ ਦਾ ਹੈੱਡ ਆਫਿਸ ਆ ਜਿਵੇਂ ਅਮਰੀਕਾ ਦਾ ਵਾਈਟ ਹਾਊਸ ਹੈ ਨਾ ਉਦਾਂ ਉਹ ਜਿਵੇਂ ਮੁਗਲਾਂ ਦਾ ਲਾਲ ਕਿਲਾ ਹੁੰਦਾ ਸੀ ਤੇ ਇਦਾਂ ਉਹ ਆਫਿਸ ਸਮਝੋ ਨੂੰ ਇੱਕ ਦਿਨ ਇਸ਼ਕਪੁਰਾ ਦੇਸ਼ ਬਣਨਾ ਜ਼ਰੂਰ ਆ ਤੇ ਜਿੱਥੇ ਬੱਬੂ ਮਾਂ ਦੇ ਹਿਸਾਬ ਨਾਲ ਹੀ ਸਭ ਕੁਝ ਹੋਣਾ ਆ ਸਭ ਪਿਆਰ ਨਾਲ ਰਹਿਣਗੇ ਵੀਰੋ ਬੜੀ ਵਧੀਆ ਮਜ਼ਾ ਆ ਗਿਆ ਵੀਰੋ ਬਹੁਤ ਬਹੁਤ ਧੰਨਵਾਦ ਵੀਡੀਓ ਸ਼ੇਅਰ ਕਰ ਦਿਓ ਤੇ ਜ਼ਰੂਰ ਇੱਕ ਦਿਨ ਇਸ਼ਕਪੁਰਾ ਬਣੂੰਗਾ ਜ਼ਰੂਰ ਬਣੂੰਗਾ ਵੀਰੋ ਇਸ਼ਕਪੁਰਾ ਜ਼ਰੂਰ ਬਣੂੰਗਾ ਇੱਕ ਦਿਨ